ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ 87 ਅੰਗ ਤੇ ਸ਼ਲੋਕ ਉਚਾਰਨ ਕਰਦੇ ਹਨ। ਸ਼ਲੋਕ ਮਹੱਲਾ ਤੀਜਾ। ਆਤਮਾ ਦੇਉ ਪੂਜੀਐ। ਕਹਿੰਦੇ ਆਤਮਾ ਦੇ ਵਿੱਚ ਦਿਓ ਹੈ, ਰੱਬ ਹੈ। ਕਹਿੰਦੇ ਇਹਦੀ ਸੇਵਾ ਕਰ, ਇਹਦੀ ਪੂਜਾ ਕਰ। ਆਤਮਾ ਦਿਓ ਪੂਜੀਐ। ਸਤਸੰਗੀ ਪਾਤਸ਼ਾਹ ਨੇ ਆਤਮਾ ਚੋਂ ਦੇਵਤਾ ਵਸਦਾ, ਉਸ ਦੀ ਪੂਜਾ ਵਾਸਤੇ ਹੁਕਮ ਕੀਤਾ। ਉਸ ਦੀ ਸੇਵਾ ਕਿਸ ਤਰ੍ਹਾਂ ਹੁੰਦੀ ਹੈ, ਉਹ ਗੁਰੂ ਦੱਸਦੇ ਹਨ। ਗੁਰ ਕੇ ਸਹਿਜ ਸੁਭਾਏ, ਕਹਿੰਦੇ ਸ਼ਬਦ ਦੇ ਸੁਭਾਅ ਦੇ ਨਾਲ। ਸ਼ਬਦ ਦੀ ਪੂਜਾ ਆਤਮਾ ਵਿੱਚ ਜਿਹੜਾ ਦੇਵ ਵਸਦਾ ਉਸ ਦੀ ਪੂਜਾ ਹੁੰਦੀ ਹੈ। ਸ਼ਬਦ ਦੇ ਨਾਲ ਜਿਹੜਾ ਦੇਵਤਾ ਹੈ ਆਤਮਾ 'ਚ ਵਸਦਾ ਹੈ। ਜਦੋਂ ਦੇਵਤਾ ਆਤਮਾ 'ਚ ਵਸਦਾ ਹੈ, ਜਦੋਂ ਉਹ ਸ਼ਬਦ ਨੂੰ ਸੁਣਦਾ ਹੈ, ਫਿਰ ਉਹ ਖੁਸ਼ ਹੁੰਦਾ ਹੈ। ਸ਼ਬਦ ਉਸ ਦੇਵਤੇ ਨੂੰ ਸੁਣਾਉਣਾ ਹੈ, ਉਸ ਰੱਬ ਨੂੰ ਸੁਣਾਉਣਾ ਹੈ ਜਿਹੜਾ ਸਾਡੀ ਆਤਮਾ ਦੇ ਵਿੱਚ ਵਸਦਾ ਹੈ। ਲੇਕਿਨ ਅਸੀਂ ਸ਼ਬਦ ਹੋਰ ਲੋਕਾਂ ਨੂੰ ਸੁਣਾਉਂਦੇ ਹਾਂ, ਜਿਹੜਾ ਅੰਦਰ ਆਤਮਾ 'ਚ ਪਰਮਾਤਮਾ ਬੈਠਾ ਉਸ ਨੂੰ ਨਹੀਂ ਸੁਣਾਉਂਦੇ। ਗੁਰੂ ਬਚਨ ਕਰਦੇ ਹਨ, ਆਤਮਾ ਦਿਓ, ਦਿਓ ਨਾ ਬਹੁਤ ਵੱਡੇ ਨੂੰ ਕਹਿੰਦੇ ਆ, ਰੱਬ ਨੂੰ ਕਹਿੰਦੇ ਆ, ਪੂਜੀਐ, ਕਹਿੰਦੇ ਉਹਦੀ ਪੂਜਾ ਕਰ। ਗੁਰ ਕੇ ਸਹਿਜ ਸੁਭਾਏ, ਕਹਿੰਦੇ ਸ਼ਬਦ ਦਾ, ਸ਼ਬਦ ਦੇ ਨਾਲ ਕਹਿੰਦੇ ਇਹ ਸੁਭਾਅ ਹੈ ਉਹਦਾ, ਇਹ ਰੱਬ ਦਾ ਸੁਭਾਅ ਹੈ ਕਿ ਸ਼ਬਦ ਦੇ ਨਾਲ ਉਸ ਦੀ ਪੂਜਾ ਹੁੰਦੀ। ਆਤਮੇ ਨੂੰ ਆਤਮੇ ਦੀ ਪ੍ਰਤੀਤ ਹੋਈ। ਜਿਹੜੀ ਆਤਮਾ ਹੈ ਨਾ, ਜਿਹੜਾ ਪਰਮਾਤਮਾ ਹੈ, ਉਹਨੂੰ ਉਹਦੀ ਪ੍ਰਤੀਤ ਹੈ, ਉਹਦੇ ਨਾਲ ਪਿਆਰ ਹੈ। ਆਤਮੇ ਨੂੰ ਆਤਮੇ ਦੀ ਪ੍ਰਤੀਤ ਹੋਏ ਤਾਂ ਘਰ ਹੀ ਪਰਚਾ ਪਾਏ। ਤਾਂ ਕਹਿੰਦੇ ਘਰ ਦੇ ਵਿੱਚ ਹੀ ਪਰਚਾ ਪੈਂਦਾ ਹੈ। ਇਮਤਿਹਾਨ ਘਰ ਦੇ ਵਿੱਚ ਹੁੰਦਾ, ਇਸ ਦੇਹ ਦੇ ਵਿੱਚ, ਮਨ ਦੇ ਵਿੱਚ ਪਰਚਾ ਪੈਂਦਾ। ਆਤਮ ਅਡੋਲ ਨਾ ਡੋਲਈ, ਕਹਿੰਦੇ ਫਿਰ ਇਹ ਜਿਹੜੀ ਆਤਮਾ ਹੈ ਅਡੋਲ ਹੋ ਜਾਂਦੀ ਹੈ, ਡੋਲਦੀ ਨਹੀਂ। ਇਹ ਮਨ ਫਿਰ ਡੋਲਦਾ ਨਹੀਂ। ਆਤਮਾ ਅਡੋਲ ਨਾ ਡੋਲੀ ਗੁਰ ਕੇ ਭਾਈ।
ਕਹਿੰਦੇ ਜਦੋਂ ਇਹ ਸ਼ਬਦ ਨੂੰ ਪਿਆਰ ਕਰਦੀ ਹੈ, ਫਿਰ ਇਹ ਆਤਮਾ ਡੋਲਦੀ ਨਹੀਂ ਹੈ। ਕਹਿੰਦੇ ਇਹ ਸੁਭਾਅ ਹੈ ਆਤਮਾ ਦਾ, ਰੱਬ ਦਾ ਸੁਭਾਅ ਹੈ ਕਿ ਸ਼ਬਦ ਦੇ ਨਾਲ ਇਹ ਡੋਲਦੀ ਨਹੀਂ ਹੈ। ਆਤਮਾ ਅਡੋਲ ਨਾ ਡੋਲਈ, ਗੁਰ ਕੇ ਭਾਏ ਸੁਭਾਏ। ਗੁਰ ਬਿਨ ਸਹਿਜ ਨਾ ਆਵਈ। ਕਹਿੰਦੇ ਸ਼ਬਦ ਤੋਂ ਬਿਨਾਂ ਰੱਬ ਆਉਂਦਾ ਨਹੀਂ। ਗੁਰ ਬਿਨ ਸਹਿਜ ਨਾ ਆਵਈ, ਲੋਭ ਮੈਲ ਨਾ ਵਿੱਚੋਂ ਜਾਏ। ਕਹਿੰਦੇ ਲੋਭ ਹੈ ਨਾ ਜਿਹੜਾ, ਇਹਨੂੰ ਮੈਲ ਦੱਸਿਆ ਪਾਤਸ਼ਾਹ ਨੇ। ਹੁਣ ਇਹ ਲੋਭ ਨੂੰ, ਲਾਲਚ ਨੂੰ ਕਹਿੰਦੇ ਜਦੋਂ ਤੱਕ ਸ਼ਬਦ ਦਾ ਵਾਸਾ ਨਹੀਂ ਹੁੰਦਾ, ਉਦੋਂ ਤੱਕ ਇਹ ਲੋਭ ਦੀ ਮੈਲ ਨਹੀਂ ਜਾਂਦੀ ਵਿੱਚੋਂ। ਤਾਂ ਹੀ ਤਾਂ ਗੁਰੂ ਕਹਿੰਦੇ ਹਨ, ਲੋਭੀ ਕਾ ਵਿਸਾਹ ਨਾ ਕੀਜੈ, ਜੇ ਕਾ ਪਾਰ ਵਸਾਏ। ਕਹਿੰਦੇ ਜੇ ਤਾਂ ਪਾਰ ਜਾ ਕੇ ਵਸਣਾ ਨਾ, ਲੋਭੀ ਦਾ ਵਸਾਹ ਨਾ ਕਰੀਂ। ਲੋਭੀ ਨੇ ਪਤਾ ਨਹੀਂ ਕਿੱਥੇ ਡੋਲ ਜਾਣਾ। ਲੋਭ ਕਦੋਂ ਖਤਮ ਹੁੰਦਾ ਹੈ? ਲੋਭ ਦੀ ਮੈਲ ਹੈ ਇਹ, ਜਦੋਂ ਸ਼ਬਦ ਦਾ ਵਾਸਾ ਹੁੰਦਾ। ਗੁਰ ਬਿਨ ਸਹਿਜ ਨ ਆਵੀ, ਲੋਭ ਮੈਲ ਨ ਵਿੱਚੋਂ ਜਾਏ। ਖਿਨ ਪਲ ਹਰ ਨਾਮ ਮਨ ਬਸੇ। ਕਹਿੰਦੇ ਇੱਕ ਖਿਨ ਵੀ ਜੇ, ਇੱਕ ਪਲ ਵੀ ਮਨ ਸਾਡੇ ਵਿੱਚ ਸ਼ਬਦ ਵਸ ਜਾਵੇ, ਨਾਮ ਵਸ ਜਾਵੇ। ਖਿਨ ਪਲ ਹਰ ਨਾਮ ਮਨ ਬਸੇ, ਸਭ 68 ਤੀਰਥ ਨਹਾਏ। ਕਹਿੰਦੇ ਸਾਰੇ 18 ਤੀਰਥਾਂ ਦੇ ਇਸ਼ਨਾਨ ਹੋ ਗਏ। ਕਦੋਂ? ਜਦੋਂ ਇੱਕ ਖਿਨ, ਇੱਕ ਪਲ ਨਾਮ ਸਾਡੇ ਮਨ ਵਿੱਚ ਵਸ ਗਿਆ। ਸੱਚੇ ਮੈਲ ਨਾ ਲੱਗਈ। ਕਹਿੰਦੇ ਫਿਰ ਸੱਚਾ ਹੋ ਜਾਂਦਾ, ਮੈਲ ਨਹੀਂ ਲੱਗਦੀ। ਮਲ ਲਾਗੇ ਦੂਜੇ ਭਾਏ। ਕਹਿੰਦੇ ਮੈਲ ਕਦੋਂ ਲੱਗਦੀ ਹੈ? ਜਦੋਂ ਦੂਜਿਆਂ ਨੂੰ ਭਾ ਕਰਦਾ ਹੈ, ਜਦੋਂ ਦੂਜਿਆਂ ਨੂੰ ਪਿਆਰ ਕਰਦਾ ਹੈ, ਫਿਰ ਮੈਲ ਲੱਗਦੀ ਹੈ। ਇਹ ਮੋਹ ਦੇ ਨਾਲ ਮੈਲ ਲੱਗਦੀ ਹੈ। ਮੈਲ ਲੱਗਣ ਦਾ ਵੀ ਤੇ ਮੈਲ ਨੂੰ ਖਤਮ ਕਰਨ ਦਾ ਦੋਨੋਂ ਦੱਸ ਦਿੱਤੇ। ਮੈਲ ਲੱਗਦੀ ਹੈ ਜਦੋਂ ਦੂਜਿਆਂ ਨੂੰ ਭਾ ਕਰਦਾ ਹੈ। ਮੈਲ ਖਤਮ ਕਦੋਂ ਹੁੰਦੀ ਹੈ? ਜਦੋਂ ਸ਼ਬਦ ਮਨ ਦੇ ਵਿੱਚ ਵਸਦਾ ਹੈ।
ਸੱਚੇ ਮੈਲ ਨਾ ਲੱਗੇ, ਮਨ ਲਾਗੇ ਦੂਜੇ ਭਾਏ। ਧੋਤੀ ਮੂਲ ਨਾ ਉਤਰੈ, ਜੇ 68 ਤੀਰਥ ਨਾਏ। ਕਹਿੰਦੇ ਇਹ ਜਿਹੜੀ ਮੈਲ ਹੈ ਨਾ, ਧੋਣੇ ਨਾਲ ਨਹੀਂ ਜਾਂਦੀ। ਜਿਹੜੀ ਲੋਭ ਦੀ ਮੈਲ ਹੈ, ਚਾਹੇ ਕਹਿੰਦੇ 68 ਤੀਰਥਾਂ ਤੇ ਨਹਾ ਲਾ, ਲੋਭ ਦੀ ਮੈਲ ਜਾਣੇ ਵਾਲੀ ਨਹੀਂ ਹੈ। ਧੋਤੀ ਮੂਲ ਨਾ ਉਤਰੇ ਜੇ 68 ਤੀਰਥ ਨਾਏ। ਮਨਮੁਖ ਕਰਮ ਕਰੇ ਹੰਕਾਰੀ। ਕਹਿੰਦੇ ਮਨਮੁਖ ਜਿਹੜੇ ਕਰਮ ਕਰਦਾ, ਹੰਕਾਰ ਵਿੱਚ ਕਰਦਾ। ਸਭ ਦੁੱਖੋ ਦੁੱਖ ਕਮਾਏ। ਕਹਿੰਦਾ ਫਿਰ ਉਹ ਦੁੱਖਾਂ ਦੀ ਕਮਾਈ ਕਰਦਾ ਹੈ। ਹੰਕਾਰ ਵਿੱਚ ਜਿਹੜੇ ਮਨਮੁਖ ਕਰਮ ਕਰਦਾ, ਉਹ ਦੁੱਖਾਂ ਦੀ ਕਮਾਈ ਹੈ। ਇਕੱਠਾ ਕਰਨਾ, ਕਮਾਈ ਉਹਨੂੰ ਕਹਿੰਦੇ ਜਿਹੜਾ ਕਮਾ ਕੇ ਲਿਆਉਣਾ। ਹੁਣ ਮਨਮੁਖ ਜਿਹੜੇ ਕਰਮ ਕਰਦਾ ਹੰਕਾਰ ਦੇ ਵਿੱਚ, ਉਹ ਦੁੱਖਾਂ ਨੂੰ ਇਕੱਠੇ ਕਰਦਾ ਹੈ, ਦੁੱਖਾਂ ਦੀ ਕਮਾਈ ਕਰਦਾ। ਨਾਨਕ ਮੈਲਾ ਉਜਲੇ ਤਾਂ ਥੀਐ। ਕਹਿੰਦੇ ਮੈਲੇ ਨੇ ਕਦੋਂ ਉਜਲਾ ਹੋਣਾ ਹੈ, ਕਦੋਂ ਚਿੱਟਾ ਹੋਣਾ ਹੈ, ਕਦੋਂ ਥਿਆਉਣਾ ਹੈ? ਨਾਨਕ ਮੈਲਾ ਉਜਲ ਤਾਂ ਥੀਏ ਜਾਂ ਸਤਿਗੁਰ ਮਹਿ ਸਮਾਏ। ਕਹਿੰਦੇ ਜਦੋਂ ਸਤਿਗੁਰ ਦੇ ਵਿੱਚ ਸਮਾ ਜਾਂਦਾ ਹੈ, ਫਿਰ ਇਹ ਜਿਹੜਾ ਮੈਲਾ ਹੈ ਚਿੱਟਾ ਹੋ ਜਾਂਦਾ ਹੈ, ਫਿਰ ਰੱਬ ਧਿਆ ਜਾਂਦਾ ਹੈ। ਮਹੱਲਾ ਤੀਜਾ। ਮਨਮੁਖ ਲੋਕ ਸਮਝਾਈਏ, ਕਦੋਂ ਸਮਝਾਇਆ ਜਾਏ। ਕਹਿੰਦੇ ਮਨਮੁਖ ਲੋਕਾਂ ਨੂੰ ਸਮਝਾਈਏ, ਕਹਿੰਦੇ ਕਿਸ ਤਰ੍ਹਾਂ ਸਮਝਾਇਆ ਜਾ ਸਕਦਾ ਹੈ? ਜਵਾਬ ਦੇ ਦਿੱਤਾ ਗੁਰੂ ਨੇ ਕਿ ਮਨਮੁਖਾਂ ਨੂੰ ਸਮਝਾਇਆ ਨਹੀਂ ਜਾ ਸਕਦਾ। ਮਨਮੁਖ ਲੋਕ ਸਮਝਾਈਏ, ਕਦੋਂ ਸਮਝਾਇਆ ਜਾਏ। ਮਨਮੁਖ ਰਲਾਇਆ ਨਾ ਰਲੇ। ਮਨਮੁਖ ਨੂੰ ਜੇ ਗੁਰਮੁਖੀ 'ਚ ਰਲਾਉਂਦੇ ਆ, ਰਲਦਾ ਨਹੀਂ। ਕਿਉਂ? ਮਨਮੁਖ ਨੇ ਕੂੜ ਛਕਣਾ, ਗੰਦ ਛਕਣਾ, ਗੁਰਮੁਖ ਨੇ ਅੰਮ੍ਰਿਤ ਛਕਣਾ। ਮਨਮੁਖ ਰਲਾਇਆ ਨਾ ਰਲੇ, ਪਈਏ ਕਿਰਤ ਫਰਾਹੇ। ਕਹਿੰਦਾ ਉਹ ਜਿਹੜੀ ਕਿਰਤ ਕਰਦਾ, ਫਿਰ ਫਿਰਦਾ 84 ਲੱਖ ਜੋਨ ਦੇ ਵਿੱਚ।
ਲਿਵ ਤਾਤ ਦੂਏ ਰਾਹ ਹੈ। ਕਹਿੰਦੇ ਇੱਕ ਲਿਵ ਹੈ ਲੱਗਣੀ, ਇੱਕ ਤਾਤ ਦੂਆ ਰਸਤਾ ਹੈ। ਹੁਕਮੀ ਕਾਰ ਕਮਾਏ, ਕਹਿੰਦੇ ਹੁਕਮ ਦੇ ਵਿੱਚ ਕਾਰ ਕਰਦਾ। ਗੁਰਮੁਖ ਆਪਣਾ ਮਨ ਮਾਰਿਆ। ਹੁਣ ਮਨਮੁਖ ਤਾਂ ਸਮਝਿਆ ਨਹੀਂ, ਗੁਰਮੁਖ ਨੇ ਆਪਣੇ ਮਨ ਨੂੰ ਮਾਰ ਲਿਆ। ਜਿਹੜਾ ਮਨ ਭੱਜਦਾ ਦੌੜਦਾ ਸੀ ਨਾ, ਗੁਰਮੁਖ ਨੇ ਉਹਨੂੰ ਮਾਰ ਦਿੱਤਾ। ਸਤਿ ਸਿੰਘ ਜੀ ਕਾਹਦੇ ਨਾਲ ਮਾਰਿਆ? ਸ਼ਬਦ ਦੇ ਨਾਲ। ਮਨ ਕਾ ਮਾਰਨ ਸ਼ਬਦ ਹੈ, ਇਹ ਸ਼ਬਦ ਨਾਲ ਮਰਦਾ ਹੈ। ਗੁਰਮੁਖ ਆਪਣਾ ਮਨ ਮਾਰਿਆ ਸ਼ਬਦ ਲਿਖੇ ਦਿੱਤਾ ਪਾਤਸ਼ਾਹ ਨੇ ਕਿ ਸ਼ਬਦ ਦੇ ਨਾਲ ਮਾਰਿਆ। ਕਸਵੱਟੀ ਲਾਏ, ਕਹਿੰਦੇ ਉਹਨੇ ਕਸਵੱਟੀ ਤੇ ਲਾ ਲਿੱਤਾ। ਸੁਨਿਆਰਾ ਜਦੋਂ ਕਸਵੱਟੀ ਤੇ ਲਾਉਂਦਾ ਨਾ, ਸੋਨੇ ਨੂੰ ਅੱਗ ਤੇ ਰੱਖਦਾ, ਸੋਨਾ ਪਿਘਲਦਾ ਨਹੀਂ। ਜਿੰਨਾ ਮਰਜ਼ੀ ਗਰਮ ਕਰੀ ਜਾਓ, ਸੋਨਾ ਪਿਘਲਦਾ ਨਹੀਂ। ਹੋਰ ਜਿੰਨੀਆਂ ਧਾਤਾਂ ਸਾਰੀਆਂ ਪਿਘਲ ਜਾਂਦੀਆਂ, ਸੋਨਾ ਕਸਵੱਟੀ ਝੱਲਦਾ ਹੈ, ਲੋਹਾ ਕਸਵੱਟੀ ਝੱਲਦਾ ਨਹੀਂ, ਪਿਘਲ ਜਾਂਦਾ। ਸਤ ਸਿੰਘ ਪਾਤਸ਼ਾਹ ਨੇ ਬਚਨ ਕਰ ਦਿੱਤੇ ਆ ਕਿ ਗੁਰਮੁਖ ਹੈ ਜਿਹੜਾ ਆਪਣੇ ਮਨ ਨੂੰ ਮਾਰ ਲੈਂਦਾ, ਸ਼ਬਦ ਦੇ ਨਾਲ ਕਸਵੱਟੀ ਤੇ ਲਾ ਲੈਂਦਾ, ਪਿਘਲਦਾ ਨਹੀਂ। ਨਹੀਂ, ਇਹ ਮਨ ਪਿਘਲ ਜਾਂਦਾ। ਕਿੱਧਰ ਨੂੰ ਪਿਘਲਦਾ? ਇਹ ਕਦੇ ਕਾਮ ਕੰਨੀ ਨੂੰ ਪਿਘਲ ਜਾਂਦਾ, ਕਦੇ ਲੋਭ ਕੰਨੀ ਨੂੰ ਪਿਘਲ ਜਾਂਦਾ, ਕਦੇ ਹੰਕਾਰ ਕੰਨੀ ਨੂੰ ਪਿਘਲ ਜਾਂਦਾ। ਜਦੋਂ ਚੀਜ਼ ਪਿਘਲ ਜਾਂਦੀ ਹੈ, ਪਾਣੀ ਬਣ ਜਾਂਦਾ, ਫਿਰ ਉਹ ਤੁਰ ਪੈਂਦਾ। ਲੇਕਿਨ ਗੁਰਮੁਖ ਆਪਣੇ ਮਨ ਨੂੰ ਮਾਰ ਲੈਂਦਾ, ਸ਼ਬਦ ਦੇ ਨਾਲ ਕਸਵੱਟੀ ਤੇ ਲਾ ਕੇ ਇਹਨੂੰ ਟਿਕਾ ਲੈਂਦਾ। ਮਨ ਹੀ ਨਾਲ ਝਗੜਾ, ਕਹਿੰਦੇ ਝਗੜਾ ਤਾਂ ਮਨ ਨਾਲ ਹੈ ਸਾਡਾ। ਜੋ ਕੁਛ ਸਾਤੋਂ ਕਰਾਉਂਦਾ ਹੈ ਮਨ ਕਰਾਉਂਦਾ ਹੈ। ਮਨ ਕੁਛ ਖਾਣ ਨੂੰ ਕਹਿੰਦਾ, ਅਸੀਂ ਖਾਣ ਲੱਗ ਜਾਂਦੇ ਹਾਂ। ਮਨ ਕਿਤੇ ਜਾਣ ਨੂੰ ਕਹਿੰਦਾ, ਅਸੀਂ ਚਲੇ ਜਾਂਦੇ ਹਾਂ। ਮਨ ਕਾਮ ਕੰਨੀ ਨੂੰ ਜਾਂਦਾ, ਅਸੀਂ ਕਾਮ ਕੰਨੀ ਨੂੰ ਤੁਰ ਪੈਂਦੇ ਹਾਂ। ਮਨ ਲੋਭ ਕੰਨੀ ਨੂੰ ਜਾਂਦਾ, ਅਸੀਂ ਲੋਭ ਕਰਨ ਲੱਗ ਜਾਂਦੇ ਹਾਂ। ਕਹਿੰਦੇ ਝਗੜਾ ਹੀ ਸਾਡਾ ਮਨ ਦੇ ਨਾਲ ਹੈ। ਐ ਆਤਮਾ ਦਾ ਝਗੜਾ ਮਨ ਦੇ ਨਾਲ ਹੈ।
ਮਨ ਹੀ ਨਾਲ ਝਗੜਾ, ਮਨ ਹੀ ਨਾਲ ਸੱਥ। ਕਹਿੰਦੇ ਮਨ ਦੇ ਨਾਲੇ ਸੱਥ ਹੈ, ਮਨ ਦੇ ਨਾਲੇ ਗੋਸ਼ਟੀ ਕਰਨੀ ਹੈ। ਝਗੜਾ ਵੀ ਇਹਦੇ ਨਾਲ ਹੈ, ਨਿਬੇੜਾ ਵੀ ਇਹਦੇ ਨਾਲੇ ਹੋਣਾ ਹੈ। ਮਨ ਹੀ ਨਾਲ ਝਗੜਾ, ਮਨ ਹੀ ਨਾਲ ਸੱਥ, ਮਨ ਹੀ ਮੰਝ ਸਮਾਏ। ਕਹਿੰਦੇ ਮਨ ਦੇ ਵਿੱਚ ਸਮਾਇਆ ਹੋਇਆ। ਮਨ ਜੋ ਇੱਛੇ ਸੋ ਲਹੈ। ਕਹਿੰਦੇ ਮਨ ਦੀ ਜਿਹੜੀ ਇੱਛਾ ਕਰਦੀ ਹੈ, ਮਨ ਉਹ ਲੈ ਲੈਂਦਾ। ਮਨ ਦਾ ਝਗੜਾ, ਮਨ ਜੋ ਇੱਛੇ ਸੋ ਲਹੈ। ਜੋ ਮਨ ਦਾ ਦਿਲ ਕਰਦਾ ਉਹ ਖਾਣ ਲੱਗ ਜਾਂਦਾ, ਜੋ ਪਹਿਨਣ ਨੂੰ ਦਿਲ ਕਰਦਾ ਪਹਿਨ ਲੈਂਦਾ। ਮਨ ਕਾਬੂ ਨਹੀਂ ਆਉਂਦਾ, ਮਨ ਦੇ ਨਾਲ ਝਗੜਾ ਹੈ। ਮਨ ਜੋ ਇੱਛੇ ਸੋ ਲਹੈ, ਸੱਚੇ ਸ਼ਬਦ ਸੁਭਾਏ। ਕਹਿੰਦੇ ਭਾਈ ਇਹ ਸੱਚੇ ਸ਼ਬਦ ਦਾ ਸੁਭਾਅ ਹੈ। ਅੰਮ੍ਰਿਤ ਨਾਮ ਸਦ ਭੂਚੀਐ, ਗੁਰਮੁਖ ਕਾਰ ਕਮਾਏ। ਕਹਿੰਦੇ ਗੁਰਮੁਖ ਕਿਹੜੀ ਕਾਰ ਕਮਾਉਂਦਾ? ਗੁਰਮੁਖ ਸਦਾ ਹੀ ਅੰਮ੍ਰਿਤ ਨੂੰ ਛਕਦਾ। ਗੁਰਮੁਖ ਅੰਮ੍ਰਿਤ ਨਾਮ ਸਦ ਪੂਜੀਏ, ਗੁਰਮੁਖ ਕਾਰ ਕਮਾਏ। ਗੁਰਮੁਖ ਕਿਹੜਾ ਕਰਮ ਕਰਦਾ? ਗੁਰਮੁਖ ਸਦਾ ਹੀ ਅੰਮ੍ਰਿਤ ਛਕਦਾ ਹੈ। ਪਾਤਸ਼ਾਹ ਨੇ ਸਦਾ ਅੰਮ੍ਰਿਤ ਛਕਣ ਵਾਸਤੇ ਗੱਲ ਕੀਤੀ ਹੈ। ਸੰਸਾਰ ਕੁਛ ਹੋਰ ਸੋਚੀ ਬੈਠਾ ਹੈ ਕਿ ਆਪਾਂ ਅੰਮ੍ਰਿਤ ਛਕ ਕੇ ਕੰਮ ਨਿਬੇੜ ਲਿਆ ਆਪਣਾ। ਗੁਰੂ ਦੱਸਦੇ ਹਨ ਅੰਮ੍ਰਿਤ ਨਾਮ ਸਦਾ ਭੂਚੀਐ। ਪੂਚੀ ਛਕਣ ਨੂੰ ਕਹਿੰਦੇ ਆ। ਕਹਿੰਦੇ ਅੰਮ੍ਰਿਤ ਦੇ ਨਾਮ ਨੂੰ ਸਦਾ ਹੀ ਛਕ। ਉਹ ਤਾਂ ਗੱਲ ਝੂਠੀ ਹੋ ਗਈ ਜਿਹੜੀ ਆਪਾਂ ਸੋਚੀ ਸੀ ਕਿ ਆਪਾਂ ਤਾਂ ਅੰਮ੍ਰਿਤ ਛਕ ਲਿਆ, ਆਪਾਂ ਤੋਂ ਛੁੱਟੀਆਂ, ਹੁਣ ਆਪਣਾ ਕੰਮ ਖਤਮ ਹੋ ਗਿਆ ਹੈ। ਆਪਾਂ ਨੂੰ ਅੰਮ੍ਰਿਤ ਵੇਲੇ ਬਾਬੇ ਨਾਨਕ ਦੇ ਦਰਬਾਰ 'ਚ ਆਉਣ ਦੀ ਕੋਈ ਲੋੜ ਨਹੀਂ। ਕਿਉਂ? ਅਸੀਂ ਅੰਮ੍ਰਿਤ ਛਕ ਲਿਆ, ਅਸੀਂ ਅਮਰ ਹੋ ਚੁੱਕੇ ਹਾਂ। ਭਾਈ ਇਹ ਭੁਲੇਖਾ, ਅੰਮ੍ਰਿਤ ਤਾਂ ਸਦਾ ਹੀ ਛਕਣਾ ਗੁਰਮੁਖ ਨੇ। ਅੰਮ੍ਰਿਤ ਨਾਮ ਸਦਾ ਪਹੁੰਚੇ, ਗੁਰਮੁਖ ਕਾਰ ਕਮਾਏ। ਬਿਨ ਮੰਨੇ ਜੇ ਹੋਰੀ ਨਾਲ ਲੂਝਣ। ਕਹਿੰਦੇ ਰੱਬ ਨੂੰ ਨਹੀਂ ਮੰਨਦਾ, ਹੋਰ ਦੇ ਨਾਲ ਲੁੱਝਦਾ। ਬਿਨ ਮੰਨੇ ਜੇ ਹੋਰੀ ਨਾਲ ਲੂਝਣਾ, ਜਾਸੀ ਜਨਮ ਗਵਾਏ। ਕਹਿੰਦੇ ਆਪਣੇ ਜਨਮ ਨੂੰ ਗਵਾ ਕੇ ਚਲੇ ਜਾਂਦੇ ਹਨ ਜਿਹੜੇ ਆਪਣੇ ਗੁਰੂ ਨੂੰ ਛੱਡ ਕੇ ਹੋਰ ਨਾਲ ਪਿਆਰ ਕਰਦੇ ਹਨ, ਜਨਮ ਗਵਾ ਕੇ ਚਲੇ ਜਾਂਦੇ ਹਨ।
ਬਿਨ ਮੰਨੇ ਜੇ ਹੋਰੀ ਨਾਲ ਲੁਝਣਾ, ਜਾਸੀ ਜਨਮ ਗਵਾਏ। ਮਨਮੁਖੀ ਮਨ ਹਠ ਹਾਰਿਆ। ਕਹਿੰਦੇ ਜਿਹੜਾ ਮਨਮੁਖ ਹੈ ਉਹ ਹੱਠ ਕਰਦਾ, ਜਿੱਦ ਕਰਦਾ, ਮਨਮੁਖ ਹਾਰ ਜਾਂਦਾ। ਮਨਮੁਖੀ ਮਨ ਹਠ ਹਾਰਿਆ, ਕੂੜ ਕਸੁੱਤ ਕਮਾਏ। ਕਹਿੰਦੇ ਹਾਰਦਾ ਕਿਉਂ ਹੈ, ਕਿਉਂ ਹਾਰ ਹੁੰਦੀ ਹੈ? ਉਹ ਕੂੜ ਦੀ ਕਮਾਈ ਕਰਦਾ ਹੈ, ਝੂਠ ਦੀ। ਕੂੜ ਕਸੱਤ ਕਮਾਏ, ਉਹ ਕਸੱਤ ਕਮਾਉਂਦਾ ਹੈ, ਸੱਤ ਨਹੀਂ ਕਮਾਉਂਦਾ। ਕਸੱਤ, ਉਹ ਕਸੱਤੀ ਹੈ। ਮਨਮੁਖ ਹੈ ਜਿਹੜਾ ਕਸੱਤੀ, ਉਹ ਹੈ ਜਿਹੜਾ ਪਰਾਈ ਮਰਦ ਤੇ ਪਰਾਈ ਔਰਤ ਦੇ ਨਾਲ ਸੰਬੰਧ ਬਣਾਉਂਦਾ, ਉਹ ਕਸੱਤੀ ਹੈ। ਇਹ ਮਨਮੁਖ ਕਰਮ ਕਮਾਉਂਦਾ ਹੈ। ਮਨਮੁਖ ਦੀ ਪਛਾਣ ਦੱਸਦੇ ਆ ਕਿ ਉਹ ਝੂਠ ਤੇ ਕੁਸੱਤ ਦੀ ਕਮਾਈ ਕਰਦਾ ਹੈ। ਮਨਮੁਖੀ ਮਨ ਹਠ ਹਾਰਿਆ, ਕੂੜ ਕਸੱਤ ਕਮਾਏ, ਗੁਰ ਪ੍ਰਸਾਦੀ ਮਨ ਜਿਣੈ। ਗੁਰ ਪ੍ਰਸਾਦੀ ਕਹਿੰਦੇ ਜਦੋਂ ਸ਼ਬਦ ਦਾ ਪ੍ਰਸਾਦ ਮਿਲਦਾ, ਮਨ ਜਿਣੇ, ਕਹਿੰਦੇ ਮਨ ਦੇ ਵਿੱਚ ਫਿਰ ਉਹ ਜਾਣ ਜਾਂਦਾ ਹੈ। ਕਿਹਨੂੰ? ਪਰਮਾਤਮਾ ਨੂੰ। ਮਨ ਦੇ ਵਿੱਚ ਜਾਣਦਾ, ਮਨ ਵਿੱਚ ਦਿਖਣ ਲੱਗ ਜਾਂਦਾ। ਕਦੋਂ? ਗੁਰ ਪ੍ਰਸਾਦੀ, ਜਦੋਂ ਸ਼ਬਦ ਦਾ ਪ੍ਰਸਾਦ ਮਿਲਦਾ, ਮਨ ਜਿਣੇ, ਮਨ ਦੇ ਵਿੱਚ ਜਾਣ ਜਾਂਦਾ, ਮਨ ਨੂੰ ਜਾਣ ਜਾਂਦਾ। ਹਰ ਸੇਤੀ ਲਿਵ ਲਾਏ। ਕਹਿੰਦੇ ਹਰ ਦੇ ਨਾਲ ਫਿਰ ਲਿਵ ਲੱਗ ਜਾਂਦੀ ਹੈ। ਹਰ ਨਾਲ ਲਿਵ ਕਦੋਂ ਲੱਗਦੀ ਹੈ? ਜਦੋਂ ਸ਼ਬਦ ਦਾ ਪ੍ਰਸਾਦ ਮਿਲਦਾ ਹੈ, ਫਿਰ ਰੱਬ ਦੇ ਨਾਲ ਲਿਵ ਲੱਗ ਜਾਂਦੀ। ਗੁਰ ਪ੍ਰਸਾਦੀ ਮਨ ਜਿਣੇ ਹਰ ਸੇਤੀ ਲਿਵ ਲਾਏ, ਨਾਨਕ ਗੁਰਮੁਖ ਸੱਚ ਕਮਾਵੈ। ਹੁਣ ਸ੍ਰੀ ਨਾਨਕ ਨੇ ਬਚਨ ਕਰ ਦਿੱਤੇ ਕਿ ਜਿਹੜਾ ਗੁਰਮੁਖ ਹੈ ਉਹ ਸੱਚ ਦੀ ਕਮਾਈ ਕਰਦਾ ਹੈ। ਨਾਨਕ ਗੁਰਮੁਖ ਸੱਚ ਕਮਾਵੈ, ਮਨਮੁਖ ਆਵੇ ਜਾਏ। ਮਨਮੁਖ ਕਹਿੰਦੇ ਮਰਦਾ ਹੈ ਤੇ ਜੰਮਦਾ ਹੈ। ਮਨਮੁਖ ਦੀ ਮੁਕਤੀ ਨਹੀਂ ਹੈ। ਕਿਉਂ? ਉਹ ਕੂੜ ਤੇ ਕਸੱਤ ਦੀ ਕਮਾਈ ਕਰਦਾ ਹੈ।
ਪੌੜੀ। ਹਰ ਕੇ ਸੰਤ ਸੁਣੋ ਜਨ ਭਾਈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ, ਹਰ ਕੇ ਸੰਤ ਸੁਣੋ ਜਨ ਭਾਈ, ਹਰ ਸਤਿਗੁਰ ਕੀ ਸਿੱਖ ਸਾਖੀ। ਕਹਿੰਦੇ ਸਤਿਗੁਰੂ ਦੀ ਸਾਖੀ ਸੁਣ ਲਓ। ਸਤਿਗੁਰ ਸਾਡਾ ਕੌਣ ਹੈ? ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ। ਇਹ ਸਾਖੀ ਸੁਣਨੀ ਹੈ, ਲੇਕਿਨ ਅਸੀਂ ਹੋਰ ਸਾਖੀਆਂ ਸੁਣਾਉਂਦੇ ਹਾਂ ਲੋਕਾਂ ਨੂੰ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨਹੀਂ ਹਨ। ਸਾਖੀ ਤਾਂ ਸਤਿਗੁਰੂ ਦੀ ਹੈ। ਸਤਿਗੁਰੂ ਸਾਡਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਗੁਰੂ ਬਚਨ ਕਰਦੇ ਹਨ, ਗੁਰੂ ਹਰ ਕੇ ਸੰਤ ਸੁਣੋ ਜਨ ਭਾਈ, ਹਰ ਸਤਿਗੁਰ ਕੀ ਇੱਕ ਸਾਖੀ, ਜਿਸ ਧੁਰ ਭਾਗ ਹੋਵੇ ਮਸਤਕ। ਕਿ ਜਿਹਦੇ ਧੁਰ ਤੋਂ, ਜਿਹਦੇ ਭਾਗਾਂ 'ਚ ਲਿਖਿਆ, ਜਿਸ ਧੁਰ ਭਾਗ ਹੋਵੇ ਮੁਖ ਮਸਤਕ, ਤਿਨ ਜਨ ਲਏ। ਕਹਿੰਦੇ ਉਹ ਜਨ ਇਹਨੂੰ ਲੈ ਲੈਂਦੇ ਹਨ। ਕਿਹੜੀ ਨੂੰ? ਇਹ ਸਤਿਗੁਰ ਦੀ ਸਾਖੀ ਨੂੰ ਲੈ ਲੈਂਦੇ ਹਨ। ਇਹਨੂੰ ਲੈ ਕੇ ਫਿਰ ਕੀ ਕਰਦੇ ਹਨ? ਤਿਨ ਜਨ ਲੈ ਹਿਰਦੇ ਰਾਖੀ। ਇਹ ਉਸ ਸਾਖੀ ਨੂੰ, ਇਸ ਸ਼ਬਦ ਨੂੰ ਲੈ ਕੇ ਆਪਣੇ ਹਿਰਦੇ 'ਚ ਰੱਖ ਲੈਂਦੇ ਹਨ। ਇਹ ਸਾਖੀ ਸਤਿਗੁਰ ਦੀ ਕਿੱਥੇ ਸੰਭਾਲੀ ਜਾਂਦੀ ਹੈ? ਇਹ ਆਪਣੇ ਹਿਰਦੇ ਦੇ ਵਿੱਚ ਸੰਭਾਲੀ ਜਾਂਦੀ ਹੈ। ਕੌਣ ਲੈਂਦੇ ਹਨ ਇਸ ਨੂੰ? ਇਸ ਨੂੰ ਗੁਰਮੁਖ ਲੈ ਲੈਂਦੇ ਹਨ, ਜਨ ਲੈ ਲੈਂਦੇ ਹਨ। ਹਰ ਕੇ ਸੰਤ ਸੁਣੋ ਜਨ ਭਾਈ, ਹਰ ਸਤਿਗੁਰ ਕੀ ਇੱਕ ਸਾਖੀ, ਜਿਸ ਧੁਰ ਭਾਗ ਹੋਵੇ ਮੁਖ ਮਸਤਕ, ਤਿਨ ਜਨ ਲੈ ਹਿਰਦੇ ਰਾਖੀ। ਹਰ ਅੰਮ੍ਰਿਤ ਕਥਾ ਸ੍ਰੇਸ਼ਟ। ਕਹਿੰਦੇ ਹਰ ਅੰਮ੍ਰਿਤ ਹੈ, ਹਰ ਅੰਮ੍ਰਿਤ ਕਥਾ, ਕਹਿੰਦੇ ਅਮਰ ਕਰਨੇ ਵਾਲੀ ਕਥਾ ਹੈ ਹਰ ਦੀ। ਸ੍ਰੇਸ਼ਟ, ਕਹਿੰਦੇ ਸਭ ਤੋਂ ਸ੍ਰੇਸ਼ਟ ਹੈ, ਉੱਤਮ, ਸਭ ਤੋਂ ਉੱਤਮ ਹੈ। ਹਰ ਅੰਮ੍ਰਿਤ ਕਥਾ ਸ੍ਰੇਸ਼ਟ ਉੱਤਮ, ਗੁਰ ਬਚਨੀ ਸਹਜੇ ਸਾਖੀ। ਕਹਿੰਦੇ ਗੁਰੂ ਦੇ ਬਚਨਾਂ ਦੇ ਨਾਲ ਭਾਈ ਇਹ ਕਹਿੰਦੇ ਚਾਖੀ ਜਾਂਦੀ ਹੈ। ਇਹ ਤਾਂ ਛਕੀ ਜਾਂਦੀ ਹੈ ਜਦੋਂ ਗੁਰੂ ਬਚਨ ਕਰਦੇ ਹਨ। ਜਦੋਂ ਗੁਰੂ ਬਚਨ ਕਰਦੇ ਹਨ ਕਿ ਨਾਮ ਜਪ ਲੈ, ਜਦੋਂ ਗੁਰੂ ਬਚਨ ਕਰਦੇ ਹਨ ਰਾਮ ਕੇ ਰਾਮ ਕਹੋ, ਬਚਨ ਕੀਤਾ। ਰਾਮਾਨੰਦ ਨੇ ਭਗਤ ਕਬੀਰ ਨੂੰ ਕਿਹਾ ਰਾਮ ਕੇ ਰਾਮ ਕਹੋ। ਜਦੋਂ ਗੁਰੂ ਸਾਧੂ ਸੰਤ ਬਚਨ ਕਰਦੇ ਹਨ ਕਿ ਨਾਮ ਜਪ ਲੈ, ਫਿਰ ਇਹ ਜਪਿਆ ਜਾਂਦਾ ਹੈ।
ਹਰ ਅੰਮ੍ਰਿਤ ਕਥਾ ਸ੍ਰੇਸ਼ਟ ਉੱਤਮ ਗੁਰ ਬਚਨੀ ਸਹਜੇ ਚਾਖੀ। ਕਹਿੰਦੇ ਫਿਰ ਆਪਣੇ ਆਪ ਹੀ ਚਾਖੀ ਜਾਂਦੀ ਹੈ, ਸ਼ਬਦ ਫਿਰ ਆਪਣੇ ਆਪ ਅੰਦਰ ਚਲਿਆ ਜਾਂਦਾ, ਪ੍ਰਕਾਸ਼ ਕਰ ਦਿੰਦਾ, ਚਾਨਣਾ ਕਰ ਦਿੰਦਾ। ਤੈ ਪਿਆ ਪ੍ਰਗਾਸ, ਜਦੋਂ ਫਿਰ ਚਾਖੀ ਇਹ ਜਿਹੜੀ ਹਿਰਦੇ 'ਚ ਰੱਖੀ ਸੀ ਨਾ, ਸਤਿਗੁਰ ਤੋਂ ਲਈ ਸੀ, ਇਹਨੂੰ ਚਾਖਿਆ, ਫਿਰ ਪ੍ਰਗਾਸ ਹੋ ਗਿਆ। ਤੈ ਪਿਆ ਪ੍ਰਗਾਸ ਮਿਟਿਆ ਅੰਧਿਆਰਾ, ਅੰਧਿਆਰਾ ਮਿਟ ਗਿਆ, ਹਨੇਰਾ ਖਤਮ ਹੋ ਗਿਆ, ਚਾਨਣਾ ਹੋ ਗਿਆ। ਤੈ ਪਿਆ ਪ੍ਰਗਾਸ ਮਿਟਿਆ ਅੰਧਿਆਰਾ, ਜਿਉ ਸੂਰਜ ਰੈਣ ਕਰਾਖੀ। ਕਿਹੜਾ ਸੂਰਜ ਦੀ ਕਿਰਨ ਜਦੋਂ ਚੜ੍ਹ ਜਾਂਦੀ ਹੈ ਚਾਨਣਾ ਹੋ ਜਾਂਦਾ, ਇਸ ਤਰ੍ਹਾਂ ਮਨ ਦੇ ਵਿੱਚ ਪ੍ਰਕਾਸ਼ ਹੋ ਜਾਂਦਾ ਹੈ। ਅਦਿਸ਼ਟ ਅਗੋਚਰ, ਅਦਿਸ਼ਟ ਜਿਹੜਾ ਨਾ ਦਿਖਦਾ ਹੈ, ਜਿਹੜਾ ਦਿਖਦਾ ਨਹੀਂ, ਅਦਿਸ਼ਟ ਅਗੋਚਰ ਅਲੱਖ, ਅਲੱਖ ਕਹਿੰਦੇ ਜਿਹੜਾ ਨਾ ਦਿਖਦਾ ਹੋਵੇ। ਨਿਰੰਜਣ, ਨਿਰੰਜਣ ਹੈ ਜਿਹੜਾ ਸਾਨੂੰ ਦਿਖਦਾ ਨਹੀਂ, ਰੱਬ ਨਹੀਂ ਦਿਖਦਾ, ਹੋਰ ਤਾਂ ਦੁਨੀਆ ਦਿਖਦੀ ਹੈ, ਉਹ ਕਦੋਂ ਦਿਖਦਾ ਹੈ? ਅਦਿਸ਼ਟ ਗੋਚਰ ਅਲਖ ਨਿਰੰਜਨ ਸੋ ਦੇਖਿਆ ਗੁਰਮੁਖ ਆਖੀ। ਗੁਰਮੁਖ ਫਿਰ ਉਹਨੂੰ ਆਪਣੇ ਅੱਖਾਂ ਦੇ ਨਾਲ ਵੇਖ ਲੈਂਦਾ ਹੈ, ਗੁਰਮੁਖ ਨੂੰ ਦਰਸ਼ਨ ਹੋ ਜਾਂਦੇ। ਗੁਰਮੁਖ ਸੱਚ ਦੀ ਕਮਾਈ ਕਰਦਾ, ਨਾਮ ਦੀ ਕਮਾਈ ਕਰਦਾ, ਮਨਮੁਖ ਕੂੜ ਤੇ ਕੁਸੱਤ ਦੀ ਕਮਾਈ ਕਰਦਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪੂਰਾ ਤੋਲਦੇ ਹਨ। ਤੱਖੜੀ ਬਾਬੇ ਨਾਨਕ ਦੀ ਹੈ, ਇੱਕ ਪਾਸੇ ਮਨਮੁਖ ਹੈ, ਇੱਕ ਪਾਸੇ ਗੁਰਮੁਖ ਹੈ, ਦੋਨਾਂ ਦਾ ਤੋਲਣਹਾਰਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਸੋ ਆਓ ਆਪਾਂ ਵੀ ਖਰੇ ਉਤਰੀਏ, ਆਪਾਂ ਵੀ ਗੁਰਮੁਖ ਵਾਲੇ ਪੱਲੜੇ 'ਚ ਬੈਠੀਏ, ਇਹ ਮਨਮੁਖ ਵਾਲਾ ਪੱਲੜਾ ਇਹਨੂੰ ਛੱਡੀਏ, ਫਿਰ ਨਿਸਤਾਰਾ ਹੋ ਜਾਣਾ, ਤਰ ਜਾਣਾ। ਸੋ ਸਤਸੰਗ ਜੀ ਬਾਣੀ ਪੜ੍ਹਦੇ ਹਾਂ, ਕਥਾ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ, ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।